ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ, ਜਾਂ ਕਹਿ ਲਈਏ ਕਿ ਜੰਗਲ ਵਿੱਚ ਮੰਗਲ ਲੱਗਾ, ਸਾਡਾ ਪੁਰਾਣਾ ਵਿਰਸਾ ਇੱਕ ਵਾਰ ਫੇਰ ਸਾਨੂੰ ਯਾਦ ਦਵਾਇਆ ਗਿਆ। ਜਲਾਲਾਬਾਦ ਸ਼ਹਿਰ ਦੇ ਬਿਲਕੁਲ ਨਜ਼ਦੀਕ ਜਗ੍ਹਾ ਕਿਹੜੀ ਹੈ ਉਹ ਵੀ ਤੁਹਾਨੂੰ ਦੱਸਾਂਗੇ, ਪਰ ਪਹਿਲਾਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਪੁਰਾਣੇ ਘਰ ਜਿਹੜੇ ਅਸੀਂ ਭੁੱਲ ਚੁੱਕੇ ਹਾਂ, ਪੁਰਾਣੀਆਂ ਉਹ ਚੀਜ਼ਾਂ ਜਿਹੜੀਆਂ ਅੱਜ ਦਿਖਾਈ ਨਹੀਂ ਦਿੰਦੀਆਂ, ਸਭ ਕੁਝ ਇੱਕੋ ਥਾਂ ਤੇ ਇਕੱਠਾ ਕਰਕੇ ਸੰਜੋ ਕੇ ਰੱਖੀ ਬੈਠੇ ਆ ਬਾਈ ਹੁਣੀ। ਤਾਂ ਬਾਈ ਹੁਣਾਂ ਦੇ ਵੱਲੋਂ ਕੀ ਪਲਾਨ ਕੀਤਾ ਗਿਆ ਜਾਂ ਅੱਗੇ ਫਿਊਚਰ ਦੇ ਵਿੱਚ ਕੀ ਕਰਨਾ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇ ਨਾਲ ਯੂਜ਼ ਕਰਨ ਜਾ ਰਹੇ, ਉਹ ਵੀ ਦੱਸਾਂਗੇ। ਪਹਿਲਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਝਾਤ ਮਰਾਉਂਦੇ ਹਾਂ। ਇਸ ਟਾਈਮ ਤੁਸੀਂ ਜੋ ਸਕਰੀਨ ਤੇ ਤਸਵੀਰਾਂ ਦੇਖ ਰਹੇ ਹੋ, ਇਹ ਇੱਕ ਫਿਲਮ ਸਿਟੀ ਵੀ ਇਸ ਨੂੰ ਕਹਿ ਸਕਦੇ ਹਾਂ, ਮਿੰਨੀ ਫਿਲਮ ਸਿਟੀ ਵੀ ਕਹਿ ਸਕਦੇ ਹਾਂ, ਪ੍ਰੀ ਵੈਡਿੰਗ ਸ਼ੂਟ ਲਈ ਇੱਕ ਵਧੀਆ ਕੰਸੈਪਟ ਤਿਆਰ ਕੀਤਾ ਹੋਇਆ ਇਹ ਵੀ ਕਹਿ ਸਕਦੇ ਹਾਂ। ਤਾਂ ਦੇਰ ਨਹੀਂ ਕਰਦੇ, ਪਹਿਲਾਂ ਅਸੀਂ ਬਾਈ ਹੁਣਾਂ ਨਾਲ ਮਿਲਦੇ ਹਾਂ, ਬਾਈ ਹੁਣਾਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਬਾਈ ਹੁਣੀ ਇਸ ਕੰਸੈਪਟ ਨੂੰ ਲੈ ਕੇ ਕੀ ਸੋਚਦੇ ਆ। ਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਜੀ ਆਇਆਂ ਨੂੰ।
ਕੀ ਹਾਲ ਹੈ ਜੀ? ਬਾਈ ਜੀ, ਪਹਿਲਾਂ ਤਾਂ ਸ਼ੁਭ ਨਾਮ ਦੱਸੋ, ਪ੍ਰਭਾਵਿਤ ਅਸੀਂ ਬਹੁਤ ਹੋਏ ਹਾਂ ਤੁਹਾਡਾ ਇਹ ਕੰਸੈਪਟ ਦੇਖ ਕੇ।
ਧੰਨਵਾਦ ਜੀ। ਮੇਰਾ ਨਾਮ ਜੀ ਹਰਮੀਤ ਸਿੰਘ ਹੈ ਤੇ ਮੈਂ ਇਸੇ ਪਿੰਡ ਦਾ ਹਿਸਾਨ ਵਾਲੇ ਦਾ ਰਹਿਣ ਵਾਲਾ ਹਾਂ ਜੀ।
ਜੀ। ਜੀ ਅੱਛਾ, ਇੱਕ ਚੀਜ਼ ਹੈਗੀ ਹੈ, ਹਾਂਜੀ ਜੀ ਭਾਈ, ਕਿੱਦਾਂ ਇਹ ਕੰਸੈਪਟ ਜਿਹੜਾ ਹੈਗਾ ਦਿਮਾਗ 'ਚ ਆਇਆ, ਕਿੱਦਾਂ ਤੁਸੀਂ ਐਡੀ ਇੱਕ ਸ਼ਾਨਦਾਰ ਚੀਜ਼, ਉਹ ਵੀ ਜਲਾਲਾਬਾਦ ਸ਼ਹਿਰ ਜਿੱਥੇ ਅਸੀਂ ਤਾਂ ਸੋਚਿਆ ਹੀ ਨਹੀਂ ਸੀ ਕਦੇ ਇਹੋ ਜਿਹੀ ਚੀਜ਼ ਤੁਸੀਂ ਬਣਾਤੀ?
ਭਾਜੀ, ਮੈਂ ਨਾ ਕੱਚੇ ਘਰਾਂ ਦਾ ਸ਼ੌਕੀਨ ਸੀਗਾ ਪਹਿਲੇ ਸ਼ੁਰੂ ਤੋਂ ਹੀ, ਤੇ ਮੇਰੇ ਵੱਡੇ ਭਾਈ ਸਾਹਿਬ ਨੇ, ਉਹਨਾਂ ਨੂੰ ਬਹੁਤ ਸ਼ੌਂਕ ਸੀਗਾ। ਉਹਨਾਂ ਦਾ ਸੀਗਾ ਵੀ ਮੈਂ ਜਿੱਦਾਂ ਰਿਟਾਇਰ ਹੋ ਗਿਆ ਤੇ ਮੈਂ ਆਪਣੇ ਖੇਤ ਵਿੱਚ ਇੱਕ ਕੱਚਾ ਘਰ ਬਣਾਉਣਾ, ਤੇ ਮੈਂ ਉਹਨਾਂ ਦੀ ਗੱਲ ਨੂੰ ਹੀ ਅੱਗੇ ਲੈ ਕੇ ਚੱਲਿਆ ਤੇ ਮੈਂ ਸੋਚਿਆ ਕਿਉਂ ਨਾ ਵੀ ਆਪਾਂ ਇੱਥੇ ਇੱਕ ਕੱਚਾ ਘਰ ਬਣਾਈਏ।
ਹੂੰ ਹੂੰ
ਫਿਰ ਜਦੋਂ ਅਸੀਂ ਕੱਚਾ ਘਰ ਬਣਾਇਆ, ਇੱਥੇ ਮੇਰੇ ਕੋਲੇ ਸਵਿਮਿੰਗ ਪੂਲ ਬਣੇ ਹੋਏ ਆ ਤੇ ਬੱਚੇ ਆਉਂਦੇ ਸੀਗੇ।
ਹੂੰ
ਬੱਚਿਆਂ ਨੇ ਜਦੋਂ ਆ ਕੇ ਇੱਥੇ ਕੱਚੇ ਘਰ ਨੂੰ ਦੇਖਿਆ, ਸਾਨੂੰ ਲੱਗਿਆ ਵੀ ਬੱਚੇ ਇੰਟਰਸਟ ਲੈ ਰਹੇ ਆ। ਬੱਚਿਆਂ ਨੇ ਇੱਥੇ ਆ ਕੇ ਰੀਲਾਂ ਬਣਾਉਣੀਆਂ, ਪਿਕਸ ਕਰਨੀਆਂ ਜਾਂ ਕੋਈ ਹੋਰ ਸ਼ੂਟ ਵਗੈਰਾ ਕਰਨਾ।
ਹੂੰ ਹੂੰ
ਇੱਕ ਅਸੀਂ ਵਿਆਹ ਦੀ ਜੋੜੀ ਵਾਸਤੇ ਵੀ ਇੱਥੇ ਸਾਡੇ ਕੋਲੇ ਜੋੜੀ ਵੀ ਚੱਲ ਕੇ ਆਈ ਤੇ ਉਹਨਾਂ ਨੇ ਵੀ ਆਪਦਾ ਜਿਹੜਾ ਇੱਥੇ ਸ਼ੂਟ ਕੀਤਾ।
ਹੂੰ
ਫਿਰ ਅਸੀਂ ਸਕੀਮ ਲਾਈ ਵੀ ਕਿਉਂ ਨਾ ਜੇ ਇੱਕ ਕਮਰੇ ਤੋਂ ਹੀ ਲੋਕ ਇੰਨੇ ਪ੍ਰਭਾਵਿਤ ਨੇ ਤੇ ਇਸ ਕੰਮ ਨੂੰ ਅੱਗੇ ਲਿਜਾਇਆ ਜਾ ਸਕਦਾ।
ਹੂੰ
ਇਸ ਕਰਕੇ ਅਸੀਂ ਫਿਰ ਇਸ ਕਨਸੈਪਟ ਦੇ ਵਿੱਚ ਅੱਗੇ ਆ ਗਏ।
ਤੇ ਬਈ ਮਿਹਨਤ ਬੜੀ ਵਿਖਦੀ ਹੈ ਇਹਦੇ 'ਚ, ਕਿੰਨਾ ਕੁ ਟਾਈਮ ਲੱਗ ਗਿਆ ਇਹ ਸਾਰਾ ਕੁਝ ਤਿਆਰ ਕਰਨ ਦੇ ਵਿੱਚ? ਔਰ ਖਾਸ ਕਰਕੇ ਇੱਕ ਸਵਾਲ ਹੈ ਕਿ ਜਿੱਥੇ ਸਾਡੇ ਵਿਰਸੇ ਦੀਆਂ ਆਹ ਚੀਜ਼ਾਂ, ਜਿਵੇਂ ਇੱਕ ਆਹ ਮਰਫੀ ਦਾ ਸਾਨੂੰ ਰੇਡੀਓ ਦਿਖਦਾ ਹੈ ਨਾ, ਟਿਊਬਾਂ ਵਾਲਾ ਰੇਡੀਓ ਮਰਫੀ ਦਾ, ਇਹ ਚੀਜ਼ਾਂ ਅੱਜ ਕੱਲ੍ਹ ਤਾਂ ਦਿਖਦੀਆਂ ਹੀ ਨਹੀਂ, ਇਹ ਤੁਸੀਂ ਕਿੱਥੋਂ ਥਿਆ ਲਈਆਂ?
ਭਾਜੀ, ਬਸ ਜਦੋਂ ਤੁਸੀਂ ਕਿਸੇ ਕੰਮ ਦੇ ਵਿੱਚ ਵੜਦੇ ਹੋ ਨਾ, ਫਿਰ ਤੁਸੀਂ ਉਹਦੇ ਭੇਤੀ ਹੋ ਜਾਂਦੇ ਹੋ।
ਹੂੰ
ਉੱਥੋਂ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਆਪ ਰਸਤੇ ਖੋਲ੍ਹਦਾ ਇਹਨਾਂ ਚੀਜ਼ਾਂ ਦੇ।
ਹੂੰ
ਬਾਬਾ ਜੀ ਨੇ ਕਿਰਪਾ ਕੀਤੀ, ਹੌਲੀ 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 ਕਰਕੇ ਅਸੀਂ ਜਿਵੇਂ ਤੁਰੇ, ਬਾਬਾ ਜੀ ਨੇ ਸਾਨੂੰ ਪੂਰਾ ਧੱਕਾ ਦਿੱਤਾ ਤੇ ਅਸੀਂ ਅੱਜ ਇੱਥੇ ਪਹੁੰਚ ਗਏ ਹਾਂ।
ਕਿੰਨਾ ਜਿਹੜਾ ਟਾਈਮ ਲੱਗਾ ਇਹ ਸਾਰੇ ਪ੍ਰੋਜੈਕਟ ਨੂੰ ਤਿਆਰ ਕਰਨ ਲੱਗਿਆ?
ਟੋਟਲ ਤਾਂ ਸਾਨੂੰ 1.5 ਸਾਲ ਹੋ ਗਿਆ ਜੀ ਇਸ ਕਨਸੈਪਟ ਦੇ ਵਿੱਚ, ਤੇ ਮੇਰੀ ਸੋਚ ਹੈ ਵੀ ਅਜੇ 5 ਕੁ ਸਾਲ ਸਾਨੂੰ ਹੋਰ ਲੱਗ ਜਾਣਗੇ ਇਹਨੂੰ ਕੰਪਲੀਟ ਕਰਦੇ ਕਰਦੇ।
5 ਸਾਲ ਹੋਰ ਲੱਗ ਜਾਣੇ।
ਹਾਂਜੀ।
ਕਿੰਨੀ ਕੁ ਮਿਹਨਤ ਹੈ, ਕਿਉਂਕਿ ਆਹ ਕਲਾਕਾਰੀ ਬੜਾ ਬਰੀਕੀ ਵਾਲਾ ਕੰਮ ਹੈ।
ਮਿਹਨਤ ਤਾਂ ਤੁਸੀਂ ਵੇਖ ਰਹੇ ਹੋ ਜੀ ਤੁਸੀਂ, ਇਹ ਤਾਂ ਤੁਸੀਂ ਦੱਸਣਾ ਵੀ ਮਿਹਨਤ ਲੱਗੀ ਹੈ ਕਿ ਨਹੀਂ ਲੱਗੀ। ਸਾਡਾ ਤਾਂ ਕੰਮ ਕਰਨਾ।
ਆਪਾਂ ਚਲਦੇ ਚਲਦੇ ਗੱਲਾਂ ਵੀ ਕਰਦੇ ਹਾਂ, ਨਾਲ ਚੀਜ਼ਾਂ ਵੀ ਦੇਖਦੇ ਹਾਂ ਥੋੜ੍ਹੀਆਂ ਥੋੜ੍ਹੀਆਂ, ਹੈ ਨਾ, ਦਰਸ਼ਕਾਂ ਨੂੰ ਦਿਖਾਉਂਦੇ ਆਪਾਂ।
ਹਾਂਜੀ
ਅੱਛਾ, ਆਹ ਬੜੀ ਜ਼ਬਰਦਸਤ ਚੀਜ਼ ਆ ਟੈਲੀਫੋਨ ਤੇ ਆਹ ਜਿਹੜਾ ਫੈਨ ਹੈਗਾ, made for Royal Navy London, ਇਹ ਓਰੀਜਨਲ ਹੈ ਜੀ?
ਹਾਂਜੀ
ਅੱਛਾ, ਇਹ ਓਰੀਜਨਲ ਫੈਨ ਹੈ ਤੇ ਓਰੀਜਨਲ ਟੈਲੀਫੋਨ ਹੈ।
ਹਾਂਜੀ।
ਕਿਆ ਬਾਤ ਹੈ। ਤੇ ਇਹ ਅੱਛਾ ਬਾਈ, ਮਤਲਬ ਕਿ ਇਹ ਜਿਹੜੀਆਂ ਚੀਜ਼ਾਂ ਤੁਸੀਂ ਤਿਆਰ ਕੀਤੀਆਂ, ਇਹ ਕਿਸ ਚੀਜ਼ ਨੂੰ ਦਿਮਾਗ 'ਚ ਲੈ ਕੇ ਤਿਆਰ ਕੀਤੀਆਂ ਵੀ ਇੱਥੇ ਸ਼ੂਟਿੰਗ ਹੋਇਆ ਕਰੂਗੀ ਜਾਂ ਪ੍ਰੀ ਵੈਡਿੰਗ ਸ਼ੂਟ ਹੋਊਗਾ? ਕੀ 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 ਚੀਜ਼ ਦਿਮਾਗ 'ਚ ਆਈ ਆਪਣੇ?
ਮੇਰੇ ਦਿਮਾਗ ਵਿੱਚ ਮੇਨ ਤਾਂ ਇਹੀ ਹੈ ਜੀ, ਪ੍ਰੀ ਵੈਡਿੰਗ ਸ਼ੂਟ ਤਾਂ ਇੱਥੇ pre wedding post wedding shoot ਤਾਂ ਹੋਣਗੇ ਹੀ ਹੋਣਗੇ, ਪਰ ਬਾਬਾ ਜੀ ਦੀ ਕਿਰਪਾ ਇਦਾਂ ਹੀ ਰਹੀ ਤਾਂ ਆਪਾਂ ਜਲਦੀ ਇੱਥੇ ਇੱਕ ਬਹੁਤ ਵਧੀਆ ਫਿਲਮ ਦੀ ਸ਼ੂਟ ਵੀ ਕਰਵਾਵਾਂਗੇ।
ਹੂੰ ਹੂੰ
ਬਸ 1-2 ਸਾਲ ਲੱਗਣਗੇ ਉਸ ਕੰਮ ਨੂੰ ਕੰਪਲੀਟ ਕਰਨ ਤੇ ਆਪਣੇ।
ਹੂੰ ਨਹੀਂ, ਫਿਲਮ ਦੀ ਸ਼ੂਟਿੰਗ ਤਾਂ ਹੁਣ ਵੀ ਹੋ ਸਕਦੀ ਹੈ, ਜਿੰਨਾ ਤੁਸੀਂ ਵੱਡਾ ਕੰਸੈਪਟ ਬਣਾਇਆ। ਇਹ ਟੋਟਲ ਜਿਹੜੀ ਜਗ੍ਹਾ ਹੈਗੀ ਉਹ ਕਿੰਨੀ ਹੈ?
ਟੋਟਲ ਆਪਾਂ ਇਸ ਕਨਸੈਪਟ ਦੇ ਵਿੱਚ 4.5 ਕਿੱਲੇ ਲਗਾਤੀ ਹੈ ਜੀ।
4.5 ਕਿੱਲੇ ਤੁਸੀਂ ਲਗਾ ਚੁੱਕੇ ਹੋ।
ਹਾਂਜੀ ਹਾਂਜੀ
ਚਲੋ ਆਪਾਂ ਗੱਲਾਂ ਕਰਦੇ ਕਰਦੇ ਅੱਗੇ ਵੀ ਚੱਲਦੇ ਹਾਂ, ਹੋਰ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਉਹ ਦੇਖਦੇ ਹਾਂ। ਤੇ ਬਈ ਜਿਹੜਾ ਇਹ ਚੀਜ਼ ਤਿਆਰ ਕੀਤੀ ਹੈ ਨਾ, ਇਹਦੇ ਵਾਸਤੇ ਜਿਹੜਾ ਮਟੀਰੀਅਲ ਹੈਗਾ ਇਹ ਕਿੱਥੋਂ ਇਕੱਠਾ ਕੀਤਾ ਆਪਾਂ?
ਹਾਂਜੀ। ਮਟੀਰੀਅਲ ਤਾਂ ਇਹਦੇ ਵਿੱਚ ਕੁਝ ਵੀ ਨਹੀਂ ਲੱਗਿਆ ਜੀ, ਮਿੱਟੀ ਹੈ ਸਾਡੇ ਖੇਤ ਦੀ ਹੈ, ਜਿਹਦੀ ਆਪਾਂ ਕਦਰ ਹੀ ਨਹੀਂ ਕਰਦੇ।
ਹਾਂ ਹਾਂ,
ਤੇ ਉਸ ਤੋਂ ਬਾਅਦ ਇੱਟਾਂ ਹੈਗੀਆਂ, ਉਹ ਇੱਟਾਂ ਭੱਠੇ ਤੋਂ ਲੈ ਲਈਆਂ ਸੀਗੀਆਂ, ਤੇ ਲੱਕੜ ਦਾ ਦਰਵਾਜ਼ੇ ਦਰੂਜੇ ਤਾਂ ਕਬਾੜੀਆਂ ਤੋਂ ਬਥੇਰੇ ਲੱਭ ਜਾਂਦੇ, ਜਿਨ੍ਹਾਂ ਦੀ ਆਪਾਂ ਅੱਜ ਕਦਰ ਨਹੀਂ ਕਰਦੇ ਪਏ।
ਬਿਲਕੁਲ ਸਹੀ ਗੱਲ ਆ, ਅਸੀਂ ਇਹਨਾਂ ਦੀ ਕਦਰ ਨਹੀਂ ਕਰਦੇ। ਤੇ ਬਈ ਆਹ ਚੀਜ਼ਾਂ ਫਿਰ ਕਿੱਥੋਂ ਲੈ ਕੇ ਆਏ, ਜਿਵੇਂ ਆਹ?
ਇਹ ਅੱਧੇ ਨਾਲੋਂ ਜ਼ਿਆਦਾ ਤਾਂ ਘਰ 'ਚ ਪਿਆ ਸੀਗਾ ਜੀ, ਬਾਕੀ ਰਿਸ਼ਤੇਦਾਰਾਂ ਦੀਆਂ ਸਾਰਿਆਂ ਦੀਆਂ ਮਿਹਰਬਾਨੀਆਂ ਨੇ, ਰਿਸ਼ਤੇਦਾਰੀ ਮਹਾਰਾਜ ਦੀ ਕਿਰਪਾ ਨਾਲ ਖੁੱਲ੍ਹੀ ਹੈ, ਸਾਰਿਆਂ ਨੇ ਆਪੋ ਆਪਣਾ ਯੋਗਦਾਨ ਦਿੱਤਾ।
ਹਾਂ, ਅੱਛਾ ਯਾਰ, ਆਹ ਤਾਂ ਬਹੁਤ ਪੁਰਾਣਾ ਜਿਹੜਾ ਵੇਲਾ ਹੈਗਾ ਨਾ, ਪੁਰਾਣਾ ਸਮਾਂ, ਪੁਰਾਣੀਆਂ ਚੀਜ਼ਾਂ ਦੇਖ ਕੇ ਇੱਕ ਵਾਰੀ ਤਾਂ ਕਹਿ ਲਈਏ ਕਿ ਉਹ ਦੌਰ 'ਚ ਪਹੁੰਚ ਗਏ, ਪੁਰਾਣੇ ਦੌਰ 'ਚ ਤੁਸੀਂ ਲਿਆ ਕੇ ਖੜ੍ਹੇ ਕਰਤਾ, ਯਾਦ ਕਰਾਤਾ ਪੁਰਾਣਾ ਦੌਰ। ਅੱਛਾ ਬਾਈ, ਇੱਧਰਲੇ ਸਾਈਡ 'ਤੇ ਅੱਗੇ ਕੀ ਹੈ, ਕੀ ਬਣਾਇਆ ਆਪਾਂ?
ਇੱਧਰ ਵੀਰ ਜੀ ਥੋੜ੍ਹਾ ਜਿਹਾ ਮਾਡਰਨ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿੱਦਾਂ ਵਿਆਹ ਸ਼ਾਦੀ ਵਾਲੇ ਬੰਦਿਆਂ ਨੂੰ ਪਿੱਛੇ ਬੈਕਗਰਾਊਂਡ ਚਾਹੀਦੀ ਹੁੰਦੀ, ਕੋਈ ਕਲਰਫੁਲ ਬੈਕਗਰਾਊਂਡ ਚਾਹੀਦੀ ਹੁੰਦੀ ਹੈ, ਉਹਨਾਂ ਵਾਸਤੇ ਛੋਟਾ ਮੋਟਾ ਕਨਸੈਪਟ ਲੈ ਕੇ ਤੁਰੇ ਹਾਂ ਜੀ ਇੱਧਰ ਵੀ।
ਹੂੰ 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 ਅੱਛਾ,
ਬਾਕੀ ਆਪਣਾ ਮੇਨ ਜਿਹੜਾ ਕਨਸੈਪਟ ਰਹੂਗਾ ਉਹ ਕਲਚਰਲ ਹੀ ਰਹੂਗਾ, ਆਪਾਂ ਵੈਸਟਰਨ ਵਿੱਚ ਨਹੀਂ ਜਾਣਾਗਾ।
ਇਹ ਪੰਜਾਬ ਦਾ ਜੋ ਸਾਡਾ ਸੱਭਿਆਚਾਰ ਹੈ ਜਾਂ ਜੋ ਸਾਡਾ ਕਲਚਰ ਹੈਗਾ, ਜਿਹਨੂੰ ਅਸੀਂ ਹੁਣ ਕਹਿ ਲਈਏ ਕਿ ਭੁੱਲ ਚੁੱਕੇ ਹਾਂ, ਹੈ ਨਾ, ਉਹ ਚੀਜ਼ਾਂ ਨੂੰ ਤੁਸੀਂ ਦੁਬਾਰੇ ਇੱਕ ਵਾਰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੁੰਦੇ ਹੋ।
ਹਾਂਜੀ, ਸੱਭਿਆਚਾਰ ਹੈ ਜੀ, ਬਿਲਕੁਲ ਭੁੱਲ ਚੁੱਕੇ ਹਾਂ। ਹਾਂਜੀ ਹਾਂਜੀ,
ਅੱਛਾ ਬਾਈ, ਜੇ ਆਪਾਂ ਇਹ ਗੱਲ ਕਰ ਲਈਏ ਵੀ ਇਹਦੇ 'ਚ ਤੁਸੀਂ ਜੇ ਕਿਸੇ ਨੇ ਮੰਨ ਲਓ ਰੀਲ ਬਣਾਉਣੀ ਹੈ, ਕਮਰਸ਼ੀਅਲੀ ਵੀ ਯੂਜ਼ ਕਰ ਸਕਦੇ, ਮਤਲਬ ਕਿ ਕਿਸੇ ਨੇ ਰੀਲ ਬਣਾਉਣੀ ਹੈ ਜਾਂ ਛੋਟੀ ਮੋਟੀ ਮੂਵੀ ਸ਼ੂਟ ਕਰਨੀ ਹੈ ਜਾਂ ਕੋਈ pre wedding post wedding shoot ਕਰਨਾ, ਤੇ ਉਹਦੇ ਵਾਸਤੇ ਕੀ ਆਪਾਂ ਬਣਾਇਆ ਕੰਸੈਪਟ?
ਬਿਲਕੁਲ ਕਰ ਸਕਦੇ ਹਾਂ ਜੀ।
ਸਾਰਿਆਂ ਨੂੰ ਜੀ ਆਇਆਂ ਨੂੰ ਹੈ ਜੀ। ਜਿਵੇਂ ਜਿਵੇਂ ਜਿਹਦਾ ਕੰਸੈਪਟ ਹੋਊਗਾ, ਉਸ ਹਿਸਾਬ ਦੇ ਨਾਲ ਉਹਨਾਂ ਨਾਲ ਡੀਲ ਕੀਤਾ ਜਾਊਗਾ ਜੀ।
ਓਕੇ, ਮਤਲਬ ਕਿ ਓਪਨ ਹੈ, ਕਹਿ ਦਈਏ ਕਿ ਓਪਨ ਫॉर ਆਲ ਹੈ।
ਹਾਂਜੀ, ਓਪਨ ਫੋਰ ਆਲ ਆ ਜੀ।
ਇੱਧਰ ਬਾਈ ਜੀ ਕੀ ਬਣਾਇਆ ਆਪਾਂ?
ਇੱਧਰ ਛੱਪੜ ਹੈ ਜੀ, ਮੱਛੀ ਦਾ ਛੱਪੜ ਹੈ। ਇਹ ਵੀ ਸਾਡਾ ਇੱਕ ਪ੍ਰੀ ਵੈਡਿੰਗ ਦਾ ਕਨਸੈਪਟ, ਪ੍ਰੀ ਵੈਡਿੰਗ ਤੇ ਪੋਸਟ ਵੈਡਿੰਗ ਦੇ ਕਨਸੈਪਟ ਵਾਸਤੇ ਹੈਗਾ ਜੀ।
ਅੱਛਾ, ਮੈਂ ਦੇਖ ਰਿਹਾ ਸਾਹਮਣੇ ਇੱਕ ਉਹ ਦਿਖਾਈ ਦੇ ਰਿਹਾ ਪੀਂਘ I think, ਹੈ ਨਾ?
ਹਾਂਜੀ,
ਸਾਹਮਣੇ ਆਪਾਂ ਜ਼ੂਮ ਕਰਕੇ ਦਰਸ਼ਕਾਂ ਨੂੰ ਦਿਖਾਉਂਦੇ ਹਾਂ, ਇਹ ਜ਼ੂਮ ਕਰਕੇ। ਹਾਂ, ਅੱਛਾ, ਇਹ ਪੀਂਘ ਬਣਾਈ ਹੈ ਤੁਸੀਂ ਪ੍ਰੀ ਵੈਡਿੰਗ
ਇਹ ਪੀਂਘ ਬਣਾਈ ਹੈ ਜੀ, ਇਹ ਬੀਚ ਦੀ ਫੀਲਿੰਗ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਪਰਾਲਾ ਕੀਤਾ ਇੱਕ ਛੋਟਾ ਜਿਹਾ।
ਜੀ।
ਅੱਗੇ ਦੇਖੋ।
ਨਹੀਂ ਨਹੀਂ, ਬਹੁਤ ਬਹੁਤ ਵਧੀਆ। ਅੱਗੇ ਚੱਲਦੇ ਆ। ਤਾਂ ਜਮਾਂ ਤੁਸੀਂ ਬਈ ਆ ਰੇਗਿਸਤਾਨ ਵਾਲਾ ਹੀ ਬਣਾਤਾ, ਜਿਵੇਂ ਸਮੁੰਦਰ, ਸੌਰੀ ਮਾਫ ਕਰਨਾ, ਸਮੁੰਦਰ ਦਾ ਕੰਢਾ ਹੁੰਦਾ ਜਿਵੇਂ।
ਹਾਂਜੀ ਭਾਜੀ, ਇਹ ਵੀ ਬਸ ਬਾਬਾ ਜੀ ਨੇ ਖਿਆਲ ਮਨ ਦੇ ਵਿੱਚ ਜਦੋਂ ਸੁਣਨੇ ਆ ਰਾਤ ਨੂੰ, ਦਿਮਾਗ ਦੇ ਵਿੱਚ ਇਹੀ ਕੁਝ ਚੱਲਦਾ ਰਹਿੰਦਾ ਵੀ ਕੀ ਕਨਸੈਪਟ ਲੈ ਕੇ ਆਈਏ ਆਪਾਂ, ਤੇ ਬਾਬਾ ਜੀ ਰਾਤ ਰਾਤ ਦੀ ਕਿਰਪਾ ਕਰ ਦਿੰਦੇ ਆ ਤੇ ਸਵੇਰ ਨੂੰ ਕਨਸੈਪਟ ਲਾ ਦਿੰਦੇ ਆ ਆਪਾਂ।
ਹੂੰ ਹੂੰ ਇਹ ਕਿਰਪਾ ਕਿਸੇ ਕਿਸੇ ਤੇ ਹੁੰਦੀ ਹੈ ਬਈ। ਜੇ ਆਪਾਂ ਉੱਦਾਂ ਗੱਲ ਕਰ ਲਈਏ, ਹੈ ਨਾ, ਤੁਸੀਂ ਦੱਸਿਆ 4.5 ਕਿੱਲੇ ਤੁਸੀਂ ਜ਼ਮੀਨ ਜਿਹੜੀ ਹੈ ਇਹਦੇ 'ਚ ਐਕਵਾਇਰ ਕੀਤੀ ਹੈ, ਹੈ ਨਾ?
ਹਾਂਜੀ,
ਅਤੇ ਪੈਸੇ ਕਿੰਨੇ ਕੁ ਲੱਗ ਗਏ ਹੋਣੇ?
ਪੈਸੇ ਤਾਂ ਭਾਜੀ ਜੇ ਤਾਂ ਸੱਚੀ ਗੱਲ ਕਰੀਏ ਤਾਂ ਲੋਕਾਂ ਨੂੰ ਲੱਗਣਾ ਨਹੀਂਗਾ ਵੀ ਪੈਸਾ ਲੱਗਿਆ ਹੋਇਆ।
ਹੂੰ ਹੂੰ
ਜਿੰਨਾ ਕੁਛ ਅਸੀਂ ਉੱਪਰ ਕੀਤੀ ਬੈਠੇ ਹਾਂ, ਉਨਾ ਹੀ ਅਸੀਂ ਤਕਰੀਬਨ ਤਕਰੀਬਨ ਨੀਚੇ ਕਰੀ ਬੈਠੇ ਹਾਂ ਜੀ ਜ਼ਮੀਨ ਦੇ।
ਹੂੰ
ਆ ਸਾਡੇ ਕਿੱਲੇ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਖੱਡਾ ਖੱਟ ਲਓ, ਤੁਹਾਡੀ ਉੱਥੋਂ ਹੀ ਪਾਈਪ ਲੀਕ ਹੋ ਜਾਊਗੀ, ਇੰਨਾ ਜ਼ਿਆਦਾ ਜਾਲ ਵਿਛਿਆ ਹੋਇਆ, ਕਿਉਂਕਿ ਅਸੀਂ ਇੱਥੇ ਸਵਿਮਿੰਗ ਪੂਲ ਬਣਾਏ ਹੋਏ ਆ ਨਾਲ, ਉਹਦਾ ਸਾਡਾ ਜਿਹੜੀ ਹੈ ਸਿਸਟਮ ਬਹੁਤ ਜ਼ਿਆਦਾ ਖਿਲਰਿਆ ਹੋਇਆ।
ਅੱਛਾ ਅੱਛਾ। ਮੈਂ ਦੇਖ ਰਿਹਾ ਤੁਸੀਂ ਬਿਜਲੀ 'ਤੇ ਵੀ ਖੁਦ ਹੀ ਨਿਰਭਰ ਹੋ ਗਏ ਹੋ, ਪਲਾਂਟ ਸੋਲਰ ਲਾਏ।
ਹਾਂਜੀ, ਸੋਲਰ ਪਲਾਂਟ ਲੱਗੇ ਆਪਣੇ ਕੋਲੇ, ਦੋ ਲੱਗੇ ਹੋਏ ਆ ਵੀਰ ਜੀ।
ਅੱਛਾ ਬਾਈ, ਆਹ ਤਾਂ ਜਮਾਂ ਜਿਹੜੀ ਚੀਜ਼ ਹੈ ਇਹ ਤਾਂ ਜਮਾਂ ਸਮੁੰਦਰ ਵਾਲੀ ਫੀਲਿੰਗ ਹੀ ਆ ਜਾਂਦੀ ਹੈ ਸਮੁੰਦਰ 'ਤੇ।
ਬਿਲਕੁਲ ਭਾਜੀ ਬਿਲਕੁਲ, ਜਦੋਂ ਜਦੋਂ ਮੁੰਡਾ ਕੁੜੀ ਇੱਥੇ ਆ ਕੇ ਬੈਠ ਗਿਆ ਤੇ ਬੱਲੇ ਬੱਲੇ ਹੋ ਜਾਣੀ ਹੈ, ਬਾਕੀ ਕਲਾਕਾਰੀ ਫੋਟੋਗ੍ਰਾਫਰ ਦੀ ਰਹਿ ਗਈ, ਸਾਡੇ ਵੱਲੋਂ ਕੋਈ ਕਮੀ ਨਹੀਂ ਹੈਗੀ ਹੁਣ।
ਹਾਂ, ਨਹੀਂ ਨਹੀਂ, ਬਿਲਕੁਲ। ਅੱਗੇ ਚੱਲਦੇ ਆ ਬਾਈ। ਅੱਛਾ, ਇੱਕ ਜੰਗਲ ਵੀ ਲਾ ਛੱਡਿਆ ਛੋਟਾ ਜਿਹਾ।
ਹਾਂਜੀ, ਇਹ ਬਾਬੇ ਨਾਨਕ ਦੇ ਨਾਮ ਤੇ ਨਾਨਕ ਝਿੜੀ ਲਾਈ ਹੈ ਜੀ।
ਅੱਛਾ ਜੀ,
ਇਹਦੇ 2 ਕਨਾਲ ਦੇ ਵਿੱਚ ਆਪਾਂ 502 ਬੂਟੇ ਲਾਏ ਆ ਤੇ ਤਕਰੀਬਨ ਤਕਰੀਬਨ 50 ਤਰ੍ਹਾਂ ਦੀਆਂ ਵੈਰਾਈਟੀਆਂ ਨੇ ਜੀ ਆਪਣੇ ਕੋਲ ਇੱਥੇ।
ਫਰੂਟ ਵੀ ਹੈਗੇ ਇਹਦੇ 'ਚ ਦਿਖਾਈ ਦੇ ਰਿਹਾ।
ਫਰੂਟ ਵੀ ਹੈਗੇ ਆ ਜੀ। ਫਰੂਟ ਜਿਹੜਾ ਕੰਸੈਪਟ ਹੈ ਨਾ ਜੀ, ਫਰੂਟ ਦਾ ਕੰਸੈਪਟ ਸਿਰਫ ਪੰਛੀਆਂ ਵਾਸਤੇ ਆ ਵੀ ਆਪਾਂ ਇੱਥੋਂ ਫਰੂਟ ਤੋੜ ਕੇ ਘਰ ਨਹੀਂ ਲਿਜਾਣਾ ਜਾਂ ਕਿਸੇ ਪੰਛੀ ਨੂੰ ਉਡਾਉਣਾ ਨਹੀਂ।
ਓਕੇ, ਅੱਛਾ ਅੱਛਾ ਅੱਛਾ।
ਜੇ ਆਪਣੇ ਹਿੱਸੇ 'ਚ ਹੋਇਆ, ਆਪਣੀ ਚੁੱਗ 'ਚ ਹੋਇਆ, ਆਪਾਂ ਨੂੰ ਮਿਲ ਜੂਗਾ, ਨਹੀਂ ਤਾਂ ਇਹ ਕੁਦਰਤ ਨੇ ਆਪਾਂ ਨੂੰ ਇੰਨਾ ਕੁਛ ਦਿੱਤਾ ਹੈ ਕੁਦਰਤ।
ਬਾਈ ਆਹ ਕੀ ਚੀਜ਼ ਆ? ਆਹ ਤਾਂ ਨਿਗਾਹ ਹੀ ਹੁਣ ਪਈ ਸਾਡੀ। ਇਹ ਕੀ ਚੀਜ਼ ਬਣਾਈ ਹੈ?
ਇਹ ਦੇਖੋ ਭਾਜੀ, ਅੰਦਰ ਜਾ ਕੇ ਦੇਖੋ ਕੀ ਬਣਿਆ ਹੋਇਆ।
ਕਿਆ ਬਾਤ ਹੈ, ਇਹ ਤਾਂ ਤੁਸੀਂ ਜਮਾਂ ਫੋਰਨ ਦੀ ਲੁੱਕ ਹੀ ਬਣਾਈ ਹੈ। ਹੈਂ,
ਭਾਜੀ ਕੋਸ਼ਿਸ਼ ਕਰੀ ਜਾਂਦੇ ਆ, ਉਹੀ ਗੱਲ ਹੈ ਵੀ ਰਾਤ ਨੂੰ ਜੋ ਬਾਬਾ ਜੀ ਕਿਰਪਾ ਕਰਦੇ ਨੇ, ਦਿਮਾਗ 'ਚ ਵਿਚਾਰ ਦਿੰਦੇ ਨੇ।
ਕਿਸਮਤ ਵਾਲੇ ਹੋ ਬਾਈ, ਜੋ ਸੋਚਦੇ ਹੋ ਕਰ ਲੈਂਦੇ ਹੋ, ਅਸੀਂ ਤਾਂ ਸੋਚਦੇ ਹੀ ਰਹਿ ਜਾਂਦੇ। ਤਾਂ ਬਾਈ ਨੇ ਇੰਨਾ ਕਮਾਲ ਹੀ ਕਰ ਛੱਡੀ ਹੈ, ਤੁਹਾਨੂੰ ਦਿਖਾਉਂਦੇ ਆ।
ਹਾਂ, ਬਹੁਤ ਜ਼ਬਰਦਸਤ ਚੀਜ਼ ਬਾਈ ਉਹਨਾਂ ਨੇ ਸਾਰਾ ਹੀ ਇਹ ਲੱਕੜ ਦਾ ਤਿਆਰ ਕੀਤਾ। ਔਰ ਇੱਥੋਂ ਜਿਹੜਾ ਵਿਊ ਹੈ ਇਹ ਤਾਂ ਬਾਈ ਵਿਊ ਹੀ ਬੜਾ ਜ਼ਬਰਦਸਤ ਹੈ, ਸਾਹਮਣੇ ਘਰ ਦਿਖਦਾ ਹੈ।
ਧੰਨਵਾਦ ਭਾਜੀ, ਧੰਨਵਾਦ। ਇਹ ਕੁਦਰਤ ਹੈ ਜੀ, ਕੁਦਰਤ ਦੀ ਜਿਹੜੇ ਰੰਗ ਨੇ ਉਹ ਨਿਰਾਲੇ ਹੁੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਜਿੰਨਾ ਕੁਦਰਤ 'ਚ ਵਿਚਰੋਗੇ ਉਨੇ ਜ਼ਿਆਦਾ ਤੁਹਾਨੂੰ ਰੰਗਾਂ ਦੀ ਸਮਝ ਆਊਗੀ।
ਅੱਛਾ ਬਾਈ, ਇਹ ਜਿਹੜੀ ਚੀਜ਼ ਹੈ, ਇਹ ਜੇ ਮੰਨ ਲਓ ਸਪੋਜ਼ that ਕਿਸੇ ਨੇ ਇੱਥੇ ਆਉਂਦਾ ਕੋਈ, ਕਿਸੇ ਨੇ ਪਾਰਟੀ ਕਰਨੀ ਹੈ, ਸਪੋਜ਼ that ਉਹਨੇ ਸਾਰਾ ਬੁੱਕ ਕਰਨਾ ਜਾਂ ਕਿਸੇ ਨੇ ਕੋਈ ਆਪਦਾ ਫੰਕਸ਼ਨ ਕਰਨਾ, ਉਹ ਚਾਹੁੰਦੇ ਆ ਵੀ ਅਸੀਂ ਇਹ ਸਾਰਾ ਹੀ ਬੁੱਕ ਕਰ ਲਈਏ, ਹੈ ਨਾ, ਉਹਦੇ ਵਾਸਤੇ ਵੀ ਹੈਗੀ ਸੁਵਿਧਾ?
ਹਾਂਜੀ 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 ਹਾਂਜੀ, ਜੀ ਆਇਆਂ ਨੂੰ ਜੀ, ਬਿਲਕੁਲ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਅੱਛਾ ਬਾਈ, ਲਾਈਟ ਦਾ ਤਾਂ ਸਿਸਟਮ ਅਸੀਂ ਦੇਖ ਲਿਆ ਤੁਹਾਡੇ ਕੋਲ ਹੈਗਾ।
ਹਾਂਜੀ, ਜਨਰੇਟਰ ਵੀ ਹੈਗਾ ਜੀ ਆਪਣੇ ਕੋਲੇ, 24 ਘੰਟੇ ਲਾਈਟ ਵੀ ਹੈਗੀ ਆ, ਸੋਲਰ ਸਿਸਟਮ ਵੀ ਆ।
ਹਾਂ,
ਕੰਸੈਪਟ ਸਾਰਾ ਹੀ ਆ ਵੀ ਹਨੇਰਾ ਹੈ ਨਹੀਂ। ਰਾਤ ਨੂੰ ਤੁਸੀਂ ਇੱਥੇ ਕਿਧਰੇ ਵੇਖੋ ਤੇ ਕੀੜੀ ਤੁਰੀ ਜਾਂਦੀ ਵਿਖਦੀ ਹੈ, ਇੰਨੀ ਰੋਸ਼ਨੀ ਆਪਣੇ ਕੋਲੇ ਇੱਥੇ।
ਯਾਨੀ ਕਿ ਜੇ ਅੱਛਾ, ਜੇ ਕੋਈ ਮਤਲਬ ਕਿ ਐਂ ਸੋਚੇ ਵੀ ਅਸੀਂ ਪੁਰਾਣੇ ਵੇਲਿਆਂ ਦੇ ਵਿੱਚ ਜਿਵੇਂ ਵਿਆਹ ਹੁੰਦੇ ਸੀ ਪਿੰਡਾਂ 'ਚ, ਹੈ ਨਾ, ਅਸੀਂ ਉਹ ਕਰਨਾ ਹੈ ਨਾ, ਫਿਰ ਇਹ ਤੁਸੀਂ ਸਾਰਾ ਰੈਂਟ 'ਤੇ ਵੀ ਦੇ ਦਿੰਦੇ ਆ
ਹਾਂਜੀ ਹਾਂਜੀ, ਬਿਲਕੁਲ ਰੈਂਟ 'ਤੇ ਦਿਆਂਗੇ ਜੀ। ਸਾਡੀ ਆਪਦੀ ਕੋਸ਼ਿਸ਼ ਹੈ ਵੀ ਮੇਰਾ ਭਤੀਜਾ ਇਸ ਟਾਈਮ ਕੈਨੇਡਾ ਦੇ ਵਿੱਚ ਹੈ, ਜਿੱਦੇ ਉਹਦੀ ਮੈਰਿਜ ਕੀਤੀ, ਉਹਦੀ ਮੈਰਿਜ ਹੀ ਇੱਥੇ ਆਪਾਂ ਕਰਨੀ ਹੈ ਤੇ ਪੁਰਾਣੇ ਵਿਰਸੇ ਨੂੰ ਮੁੱਖ ਰੱਖ ਕੇ ਕਰਨੀ ਹੈ।
ਸਾਰਾ ਦਾ ਸਾਰਾ? ਕਿਆ ਬਾਤ ਹੈ। ਤਾਂ ਬਾਈ ਜੀ, ਇਹ ਕੰਸੈਪਟ ਜਿਹੜਾ ਹੈਗਾ ਇਹ ਕਿਤੇ ਹੋਰ ਨਹੀਂ ਬਲਕਿ ਇਹ ਜਲਾਲਾਬਾਦ ਦੇ ਵਿੱਚ ਹੀ ਹੈ। ਜਲਾਲਾਬਾਦ ਤੋਂ ਥੋੜ੍ਹੀ ਜਿਹੀ ਦੂਰ, ਅਸੀਂ ਕਹਿ ਲਈਏ ਕਿ ਸ਼ਹਿਰ ਤੋਂ ਜਦੋਂ ਅਸੀਂ ਨਿਕਲਦੇ ਹਾਂ, ਹੈ ਨਾ, ਅਤੇ ਕੋਈ 3-4 ਕਿਲੋਮੀਟਰ ਹੋਵੇਗਾ ਬਾਈ।
ਹਾਂਜੀ, 4 ਕਿਲੋਮੀਟਰ ਹੈ ਜਲਾਲਾਬਾਦ ਤੋਂ।
ਹਾਂ, ਜਲਾਲਾਬਾਦ ਤੋਂ ਮਹਿਜ਼ 4 ਕਿਲੋਮੀਟਰ ਦੂਰੀ 'ਤੇ ਇੱਕ ਬੜਾ ਹੀ ਸ਼ਾਂਤ ਜਿਹੜਾ ਮਾਹੌਲ ਹੈ ਉਹ ਹੈ। ਬਾਈ ਜੀ, ਇਹ ਅੱਛਾ ਸਲਾਈਡਿੰਗ ਵੀ ਬਣਾਈ ਹੈ?
ਬਿਲਕੁਲ ਜੀ, ਸਲਾਈਡਿੰਗ ਬਣਾਈ ਹੈ।
ਓਕੇ, ਸਲਾਈਡਿੰਗ।
ਇਹ ਗਰਮੀਆਂ ਦੇ ਰੰਗ ਨੇ ਜੀ, ਇੱਥੇ ਗਰਮੀਆਂ 'ਚ ਰੌਣਕਾਂ ਲੱਗੀਆਂ ਹੁੰਦੀਆਂ ਬੱਚਿਆਂ ਦੀਆਂ।
ਅੱਛਾ, ਗਰਮੀਆਂ 'ਚ ਇਹ ਓਪਨ ਫॉर ਆਲ ਹੈ?
ਓਪਨ ਫੋਰ ਆਲ ਹੈ ਜੀ, ਨਾਲੇ 0% ਕਲੋਰੀਨ ਤੇ ਕੰਮ ਹੈ ਜੀ, ਨੋ ਫਿਲਟਰੇਸ਼ਨ, ਸਿਰਫ ਫਰੈਸ਼ ਵਾਟਰ ਦਾ ਕੰਸੈਪਟ ਹੈ ਆਪਣੇ ਕੋਲੇ।
ਓਕੇ ਓਕੇ। ਤੇ ਬਈ ਆਹ ਆਪਾਂ ਦੇਖ ਰਹੇ ਆ ਢਾਬਾ, ਇਹ ਉੱਦਾਂ ਇਹ ਸ਼ੂਟ ਵਾਸਤੇ ਹੈ ਕਿ ਅਸਲ 'ਚ ਹੈਗਾ?
ਇਹ ਅਸਲ 'ਚ ਹੈਗਾ ਭਾਜੀ।
ਅੱਛਾ, ਅਸਲ 'ਚ ਹੈਗਾ ਸਾਰਾ ਕੁਛ।
ਹਾਂਜੀ
ਤਾਂ ਬਈ ਵਾਕਿਆ ਹੀ ਕਹਿੰਦੇ ਜੰਗਲ 'ਚ ਮੰਗਲ ਲਾਇਆ ਤੇ ਉਹ ਸਾਹਮਣੇ ਨਹਿਰ ਜਾਂਦੀ ਹੈ, ਹੈਂ, ਨਹਿਰ ਦੇ ਕੰਢੇ ਬਿਲਕੁਲ ਬਾਈ ਹੁਣਾਂ ਨੇ ਉਹ ਅਸੀਂ ਗੱਡੀ ਆਪਦੀ ਖੜ੍ਹੀ ਕੀਤੀ ਹੈ ਅਤੇ ਅਸੀਂ ਇੱਥੇ ਪਹੁੰਚ ਗਏ ਬਾਈ ਹੁਣਾਂ ਕੋਲੇ। ਤਾਂ ਰੋਡ ਕਨੈਕਟੀਵਿਟੀ ਵੀ ਹੈਗੀ ਹੈ, ਥੋੜ੍ਹਾ ਜਿਹਾ ਕੱਚਾ ਰਸਤਾ ਹੈਗਾ, ਪਰ ਰੋਡ ਕਨੈਕਟੀਵਿਟੀ ਜਿਹੜੀ ਹੈ ਉਹ ਆਸਾਨੀ ਨਾਲ ਹੈਗੀ ਹੈ। ਅੱਛਾ ਬਾਈ, ਸਵਾਲ ਤਾਂ ਬਹੁਤ ਨੇ ਅਤੇ ਬਹੁਤ ਜ਼ਬਰਦਸਤ ਚੀਜ਼ ਹੈ। ਨਜ਼ਰ ਜਿਹੜੀ ਹੈ, ਜਿੱਥੋਂ ਤੱਕ ਨਜ਼ਰ ਜਾਂਦੀ ਹੈ ਉੱਥੋਂ ਤੱਕ ਜਿਹੜਾ ਹੈਗਾ ਤੁਹਾਨੂੰ ਪੁਰਾਣਾ ਵਿਰਸਾ, ਕਲਚਰ ਔਰ ਪੁਰਾਣੀਆਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਦਿਖਾਈ ਦਿੰਦੀਆਂ। ਅੱਛਾ ਬਾਈ, ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਹੈ ਨਾ, ਇੱਕ ਤਾਂ ਤੁਸੀਂ ਸਿੰਪਲ ਬੜੇ ਬਣ ਕੇ ਰਹਿੰਦੇ ਹੋ, ਮੈਨੂੰ ਵੀ ਆ ਕੇ ਜਿਹੜਾ ਭੁਲੇਖਾ ਪੈ ਗਿਆ, ਮੈਂ ਤੁਹਾਨੂੰ ਪੁੱਛ ਲਿਆ, ਮੈਂ ਕਿਹਾ ਬਾਈ ਮਾਲਕ ਕਿੱਥੇ ਹੈ ਨਾ।
ਹਾਂਜੀ ਭਾਜੀ, ਆਪਣਾ ਕੰਮ ਹੈ ਸਿਰਫ ਕੰਮ ਕਰਨਾ, ਜੇ ਸੱਜ ਧੱਜ ਕੇ ਬਹਿ ਗਏ ਤਾਂ ਖੇਤ ਵਿੱਚ, ਜੇ ਅਸੀਂ ਜ਼ਿਮੀਂਦਾਰ ਬੰਦੇ ਹਾਂ, ਜੇ ਖੇਤ ਵਿੱਚ ਅਸੀਂ ਸੱਜ ਧੱਜ ਕੇ ਬਹਿ ਗਏ ਤਾਂ ਖੇਤ 'ਚ ਕੌਣ ਕੰਮ ਕਰੂਗਾ? ਸਾਡੇ ਭਈਏ ਕਰਨਗੇ। ਤੇ ਫਿਰ ਗੱਲ ਹੈ ਵੀ ਭਈਆਂ ਨੇ ਤਾਂ ਪਹਿਲਾਂ ਹੀ ਪੰਜਾਬ ਨੂੰ ਕਾਬੂ ਕੀਤਾ ਹੋਇਆ। ਆਪਾਂ ਨੂੰ ਇਹ ਕਨਸੈਪਟ ਨਾਲ ਲੈ ਕੇ ਚੱਲਣਾ ਪਊਗਾ ਕਿ ਆਪਾਂ ਜ਼ਿਮੀਂਦਾਰ ਬੰਦੇ ਜਾਂ ਕਿਸਾਨ ਬੰਦਾ ਹੱਥੀਂ ਮਿਹਨਤ ਕਰੇ ਛੋਟੇ।
ਜੀ ਬਈ, ਇਹ ਜੇਕਰ ਆਪਾਂ ਗੱਲ ਕਰ ਲਈਏ ਤੇ ਕੀ ਐਡਰੈਸ ਹੈਗਾ, ਕੋਈ ਕੰਟੈਕਟ ਨੰਬਰ ਤੁਹਾਡਾ, ਜੇਕਰ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਸ਼ੂਟ ਵਾਸਤੇ ਕੰਟੈਕਟ ਕਰਨਾ ਹੋਵੇ ਜਾਂ ਸਾਰਾ ਓਵਰਆਲ ਹੀ ਕਿਸੇ ਨੇ ਵਿਆਹ ਵਾਸਤੇ ਬੁੱਕ ਕਰਨਾ ਹੋਵੇ?
ਹਾਂਜੀ, ਮੇਰਾ ਨੰਬਰ ਜੀ 9876401821 ਹੈ।
ਜੀ।
ਬਾਕੀ ਮੇਰਾ ਫੋਨ ਜਿਹੜਾ WhatsApp ਜ਼ਿਆਦਾ ਔਨ ਹੁੰਦਾ ਤੇ ਵੈਸੇ ਸਵਿਚ ਆਫ ਹੀ ਹੁੰਦਾ। ਜਿਹੜੇ ਮੇਰੇ ਵੀਰ ਨੇ ਵੀ ਮਿਲਣਾ ਹੈ, ਉਹ ਕਿਰਪਾ ਕਰਕੇ WhatsApp 'ਤੇ ਮੈਸੇਜ ਕਰ ਸਕਦਾ।
ਅੱਛਾ, ਓਕੇ,
ਮੇਰਾ ਫੋਨ ਜਿੰਨਾ ਟਾਈਮ ਮੈਂ ਇੱਥੇ ਆ ਖੇਤ 'ਚ ਆ, ਉਹਨਾਂ ਟਾਈਮ he on ਹੁੰਦਾ, ਅਦਰਵਾਈਜ਼ ਮੇਰਾ ਫੋਨ ਜਿਹੜਾ ਬੰਦ ਹੁੰਦਾ।
ਅੱਛਾ,
ਜਦੋਂ ਪਰਿਵਾਰ 'ਚ ਚਲੇ ਗਏ, ਉਦੋਂ ਸਿਰਫ ਪਰਿਵਾਰ ਦੇ ਆ, ਕਿਸੇ ਹੋਰ ਬੰਦੇ ਨਾਲ ਕੋਈ ਉਦੋਂ ਕੋਈ ਸਾਂਝ ਨਹੀਂ, ਉਦੋਂ ਸਿਰਫ WhatsApp 'ਤੇ ਸਾਂਝ ਹੈ।
ਹੂੰ।
ਉਹ ਵੀ ਜਦੋਂ ਚੈੱਕ ਕਰਾਂਗੇ ਤੇ ਭਰਾ ਨੂੰ ਨਾਲ ਦੀ ਨਾਲ ਰਿਪਲਾਈ ਕਰ ਦਿਆਂਗੇ, ਜਿਹੜੇ ਭਰਾ ਦਾ ਵੀ ਮੈਸੇਜ ਆਇਆ ਹੋਊਗਾ।
ਅੱਛਾ ਬਾਈ, ਫਿਰ ਐਡਰੈਸ ਵੀ ਇੱਕ ਵਾਰੀ ਦੱਸ ਦਿਓ। ਜਲਾਲਾਬਾਦ ਤੋਂ ਜੇਕਰ ਅਸੀਂ ਇੱਥੇ ਤੁਹਾਡੇ ਕੋਲੇ ਪਹੁੰਚਣਾ ਹੈ ਤਾਂ ਕੀ ਰੋਡ ਕੀ ਹੈ, ਮੈਪ ਕੀ ਹੈ?
ਜਲਾਲਾਬਾਦ ਦੇ ਰੇਲਵੇ ਸਟੇਸ਼ਨ ਦੇ ਨਾਲ ਆਪਣਾ ਪਿੰਡ ਹੈ ਜੀ ਹਿਸਾਨ ਵਾਲਾ।
ਜੀ।
ਹਿਸਾਨ ਵਾਲੇ ਤੋਂ ਤੁਸੀਂ ਨਹਿਰ ਦੀ ਕੱਸੀ ਦੇ ਨਾਲ ਨਾਲ ਤੁਰੇ ਆਉਣਾ, ਕੱਸੀ ਦੇ ਨਾਲ ਨਾਲ ਤੁਰੇ ਆਉਣਾ ਤੇ ਉੱਥੇ ਤੁਹਾਨੂੰ ਅੱਗੇ ਆ ਕੇ ਆਪਣੇ ਆਪ ਤੁਹਾਡੀ ਨਜ਼ਰੀ ਪੈ ਜਾਊਗਾ ਇਹ ਜੋ ਜੰਗਲ 'ਚ ਮੰਗਲ ਲੱਗਿਆ।
ਨਾਮ ਕੀ ਰੱਖਿਆ ਆਪਾਂ ਇਹ ਸਾਰੇ ਕੰਸੈਪਟ ਦਾ?
ਇਹ ਕੰਸੈਪਟ ਦਾ ਨਾਮ ਹੈ ਜੀ Nihalpura agro tourism.
Nihalpura agro tourism.
Agro tourism, ਹਾਂਜੀ।
ਗੂਗਲ ਮੈਪ ਤੇ ਮਿਲ ਜਾਂਦਾ ਜੀ?
ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੇਗਾ। ਜਦੋਂ ਤੁਸੀਂ ਸਰਚ ਕਰੋਗੇ ਨਿਹਾਲਪੁਰਾ ਐਗਰੋ ਟੂਰਿਜ਼ਮ ਤੇ ਤੁਹਾਨੂੰ ਲੋਕੇਸ਼ਨ ਮਿਲੂਗੀ।
ਲੋਕੇਸ਼ਨ ਮਿਲੂਗੀ।
ਹਾਂਜੀ, ਤੁਹਾਨੂੰ ਇੰਸਟਾ ਤੇ ਵੀ ਮਿਲੂਗਾ, ਤੁਹਾਨੂੰ FB ਤੇ ਵੀ ਮਿਲੂਗਾ, ਤੁਹਾਨੂੰ ਸਾਰਿਆਂ ਪਾਸੇ ਮਿਲੂਗਾ ਇਹ।
ਤਾਂ ਬਿਲਕੁਲ ਜਲਾਲਾਬਾਦ ਦੇ ਪਿੰਡ ਹਿਸਾਨਵਾਲਾ ਦੇ ਵਿੱਚ ਇਹ ਬਾਈ ਹੁਣਾਂ ਨੇ ਕਹਿ ਲਈਏ ਕਿ ਜੰਗਲ ਦੇ ਵਿੱਚ ਮੰਗਲ ਲਾਇਆ, ਤੇ ਇੱਕ ਵਾਰ ਜ਼ਰੂਰ ਆਓ। ਬਾਈ, ਇਹ ਇੱਕ ਚੀਜ਼ ਲਾਸਟ ਰਹਿ ਗਈ ਸੀ ਵੀ ਇਹ ਜਿਹੜਾ ਢਾਬਾ ਹੈਗਾ, ਇਹ ਚੱਲ ਰਿਹਾ ਆਲਰੇਡੀ?
ਹਾਂਜੀ ਵੀਰ ਜੀ। ਹਾਂਜੀ, ਬਿਲਕੁਲ ਚੱਲ ਰਿਹਾ ਜੀ। ਬਾਕੀ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਵੀ ਕੋਈ ਸਾਡੇ ਕੋਲੇ ਕਸਟਮਰ ਹੋਣਗੇ ਪ੍ਰੀ ਵੈਡਿੰਗ ਜਾਂ ਪੋਸਟ ਵੈਡਿੰਗ ਸ਼ੂਟ ਵਾਸਤੇ, ਉਹਨਾਂ ਵਾਸਤੇ ਕੋਲਡ ਡਰਿੰਕਸ ਦਾ ਤੇ ਫਾਸਟ ਫੂਡ ਦਾ ਪੂਰਾ ਅਰੇਂਜਮੈਂਟ ਹੈ ਜੀ। ਵੀ ਹਾਂਜੀ, ਇਹ ਨਹੀਂ ਹੈਗਾ ਵੀ ਬੰਦੇ ਆਉਣਗੇ ਤੇ ਭੁੱਖੇ ਰਹਿ ਜਾਣਗੇ।
ਸਾਰਾ ਰੇਂਜ।
ਪੰਜਾਬੀਆਂ ਦੀ ਫਿਤਰਤ ਹੈ, ਬੰਦਿਆਂ ਕੋਲੇ ਵੈਸੇ ਕੋਈ ਚੱਲ ਗਿਆ ਤੇ ਭੁੱਖੇ ਨਹੀਂ ਰਹਿੰਦੇ।
ਆਪਣੇ ਤੋਂ ਉੱਦਾਂ, ਹਾਂ, ਉੱਦਾਂ ਕੋਈ ਆ ਜੇ ਤਾਂ ਉਹ ਵੀ ਨਹੀਂ ਕਮਰਸ਼ੀਅਲ ਹੋਇਆ ਪਿਆ, ਬਿਲਕੁਲ।
ਇਹ ਤਾਂ ਫਿਰ ਕਮਰਸ਼ੀਅਲ ਹੋਇਆ ਪਿਆ ਹੁਣ।
ਤਾਂ ਬਿਲਕੁਲ ਜੀ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ। ਜੇ ਤੁਸੀਂ ਰੀਲਸ ਬਣਾਉਣਾ ਚਾਹੁੰਦੇ ਹੋ, ਤੁਸੀਂ ਫਿਲਮ ਸ਼ੂਟ ਕਰਨਾ ਚਾਹੁੰਦੇ ਹੋ, ਪ੍ਰੀ ਵੈਡਿੰਗ, ਪੋਸਟ ਵੈਡਿੰਗ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਸ਼ੂਟ ਕਰਨਾ ਚਾਹੁੰਦੇ ਹੋ, ਤਾਂ ਜ਼ਰੂਰ ਜਿਹੜਾ ਇਸ ਜਗ੍ਹਾ 'ਤੇ ਵਿਜ਼ਿਟ ਕਰਿਓ। ਪਿੰਡ ਸਾਨਵਾਲਾ ਹੈ ਤੇ ਬਾਈ ਹੁਣਾਂ ਨੇ ਆਪਣਾ ਨੰਬਰ ਦੱਸਤਾ ਹੈ, ਤਾਂ ਜ਼ਰੂਰ ਮਿਲਣਾ। ਬਾਈ ਹੁਣਾਂ ਨੇ ਇੱਕ ਜੰਗਲ ਵੀ ਲਾਇਆ ਇੱਥੇ ਛੋਟਾ ਜਿਹਾ, ਤਾਂ ਬਹੁਤ ਸੋਹਣਾ ਕੰਸੈਪਟ ਹੈ। ਤਾਂ ਇਹੋ ਜਿਹਾ ਕੰਸੈਪਟ ਜਿਹੜਾ ਜਲਾਲਾਬਾਦ ਇਲਾਕੇ ਦੇ ਵਿੱਚ ਜਿਹੜਾ ਹੈਗਾ ਉਹ ਹੁਣ ਤੱਕ ਨਹੀਂ ਹੈਗਾ ਸੀ। ਇਸ ਚੀਜ਼ ਦੀ ਘਾਟ ਜਿਹੜੀ ਹੈ ਉਹ ਮਹਿਸੂਸ ਹੋ ਰਹੀ ਸੀ, ਜੋ ਬਾਈ ਹੁਣਾਂ ਨੇ ਪੂਰੀ ਕਰਤੀ ਹੈ। ਤਾਂ ਫਿਰ ਦੁਬਾਰਾ ਮਿਲਾਂਗੇ ਕਿਸੇ ਨਵੀਂ ਜਗ੍ਹਾ 'ਤੇ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।